ਹਾਏ, ਕਿੰਨੇ ਦਿਨ ਹੋ ਗਏ ਮੰਮੀ ਨੂੰ ਗਿਆ ਨਾ ਕਿਤੇ ਮੰਮੀ ਨੇ ਜਾ ਕੇ ਫੋਨ ਕੀਤਾ ਵਾ। ਜੇ ਮੈਂ ਨਾ ਨਾ ਕੀਤਾ ਤੇ ਫਿਰ ਮੇਰਾ ਹੀ ਕਸੂਰ ਕੱਢ ਦੇਣਾ। ਚੱਲ ਏਦਾਂ ਕਰਦੀ, ਮੰਮੀ ਦਾ ਹਾਲ ਪੁੱਛ ਹੀ ਲੈਣੀ ਲਾ ਕੇ।
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਆ ਗਿਆ ਮੇਰਾ ਚੇਤਾ?
ਲੈ ਮੰਮੀ, ਹਾਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਜੇ, ਚੇਤਾ ਕਿਉਂ ਨਹੀਂ ਆਉਣਾ? ਚੇਤਾ ਆਇਆ ਤੇ ਫੋਨ ਕੀਤਾ ਮੈਂ ਤੁਹਾਨੂੰ।
ਮੈਨੂੰ ਸਾਰਾ ਪਤਾ ਵਾ, ਹੁਣ ਤੂੰ ਖੁਸ਼ ਹੋਣੀ ਆ ਨਾ?
ਮੈਂ ਕਿਉਂ ਖੁਸ਼ ਹੋਣਾ ਵਾ?
ਆਹੋ, ਮੈਨੂੰ ਘਰੋਂ ਕੱਢ ਕੇ ਤੇ ਬੜੀ ਸੋਹਣੀ ਖੁਸ਼ ਹੋਣ, ਚਾਰ ਦਿਨ ਹੋ ਗਏ ਮੈਨੂੰ ਆਈ ਨੂੰ ਤੇ ਫੋਨ ਕਿਉਂ ਨੀ ਕੀਤਾ?
ਮੈਂ ਤਾਂ ਉਡੀਕਦੀ ਰਹੀ ਵੀ ਤੁਸੀਂ ਕਰੋਗੇ। ਮੈਂ ਕਿਹਾ ਮੰਮੀ ਨੇ ਤੇ ਕਿਤੇ ਫੋਨ ਵੀ ਨਹੀਂ ਕੀਤਾ ਜਾ ਕੇ, ਤੇ ਚੱਲ ਮੈਂ ਹੀ ਕਰ ਲੈਨੀ ਆ।
ਮੇਰਾ ਫਰਜ਼ ਹੀ ਫੋਨ ਕਰਨਾ, ਤੇਰਾ ਫਰਜ਼ ਸੀਗਾ, ਤੈਨੂੰ ਕਰਨਾ ਚਾਹੀਦਾ ਸੀ ਫੋਨ।
ਤੇ ਚਲੋ ਮੈਂ ਹੀ ਕੀਤਾ ਹੁਣ ਵੀ।
ਆਹੋ, ਚਾਰ ਪੰਜ ਦਿਨ ਹੋਰ ਹੋਏ ਨਾ।
ਹਾਏ ਹਾਏ ਮੰਮੀ, ਤੁਸੀਂ ਇੱਥੇ ਜਾ ਕੇ ਵੀ ਇਦਾਂ ਹੀ ਕਰੀ ਜਾਂਦੇ ਜੇ। ਤੇ ਆਉਣਾ ਕਿੱਦਣ ਆ ਤੁਸੀਂ?
ਮੇਰੇ ਆਉਣ ਨੂੰ ਫਿਰ ਕੀ ਹੈ, ਹੈਂ? ਤੇਰਾ ਕਿਹੜਾ ਜੀ ਕਰਦਾ ਨਾ ਮੈਂ ਆਵਾਂ ਘਰ?
ਲੈ ਮੰਮੀ, ਜੇ ਮੇਰਾ ਜੀ ਨਾ ਕਰਦਾ ਹੁੰਦਾ ਤਾਂ ਮੈਂ ਤੁਹਾਨੂੰ ਫੋਨ ਕਿਉਂ ਕਰਦੀ?
ਮੈਨੂੰ ਸਾਰਾ ਪਤਾ ਵਾ, ਹੁਣ ਤੇ ਫੋਨ ਕੀਤਾ ਵਾ।
ਜਾਓ ਮੰਮੀ, ਜਾਣ ਦੋ ਕਿਤੇ, ਛੱਡ ਦੋ ਹਾਂ ਗੱਲਾਂ ਨੂੰ।
ਮੈਂ ਸਭ ਕੁਝ ਜਾਣਦੀ ਹਾਂ ਚੰਗੀ ਤਰ੍ਹਾਂ ਮੇਰੇ ਵੀਰ, ਤੇਰਾ ਕਿਹੜਾ ਦਾ ਮੈਨੂੰ ਕੁਛ ਨਹੀਂ ਪਤਾ।
ਲੈ ਮੰਮੀ, ਤੁਹਾਡਾ ਘਰ ਆ, ਤੁਸੀਂ ਜਦੋਂ ਮਰਜ਼ੀ ਆਓ, ਮੈਂ ਕੌਣ ਹੁੰਦੀ ਤੁਹਾਨੂੰ ਕਹਿਣ ਵਾਲੀ?
ਤੂੰ ਹੁਣ ਬੋਲਦੀ ਕਿਉਂ ਨਹੀਂ ਆ?
ਮੈਨੂੰ ਪਹਿਲਾਂ ਦੱਸੋ। ਮੰਮੀ, ਕੀ ਪਤਾ ਤੁਹਾਨੂੰ ਸਾਰਾ?
ਮੈਂ ਚੰਗੀ ਤਰ੍ਹਾਂ ਜਾਣਦੀ ਆ, ਠੀਕ ਆ ਨਾ? ਤੂੰ ਚਾਹੁੰਦੀ ਆ ਵੀ ਮਾਂ ਇਹ ਘਰ ਉੱਠਦੀ ਰਵੇ ਸੱਸ ਦੀ ਤੇ ਮੇਰਾ ਟੌਰ ਰਵੇ ਸਾਰਾ ਘਰ ਤੇ।
ਮੰਮੀ ਜੀ, ਮੈਂ ਨਹੀਂ ਇਦਾਂ ਚਾਹੁੰਦੀ, ਠੀਕ ਆ, ਵੀ ਮੇਰਾ ਟੌਰ ਰਵੇ। ਜੇ ਮੈਂ ਟੌਰ ਬਣਾਉਣਾ ਹੁੰਦਾ ਤੇ ਮੈਂ ਤੁਹਾਨੂੰ ਕਿਉਂ ਫੋਨ ਕਰਦੀ? ਵੀ ਤੁਸੀਂ ਚੰਗਾ ਸਗੋਂ ਗਏ ਜੇ, ਮੈਨੂੰ ਕੀ ਲੋੜ ਫੋਨ ਕਰਨ ਦੀ? ਮੈਂ ਤੇ ਫੇਰ ਤੁਹਾਡਾ ਹਾਲ ਪੁੱਛਣ ਦੀ ਤੇ ਤੁਸੀਂ ਫੇਰ ਉੱਤੇ ਮੇਰੇ ਚੜੀ ਜਾਂਦੇ ਜੇ।
ਤੂੰ ਬਹੁਤੀ ਚੰਗੀ ਬਣਨ ਦੀ ਕੋਸ਼ਿਸ਼ ਨਾ ਕਰ।
ਚਲੋ ਠੀਕ ਆ ਮੰਮੀ, ਮੈਂ ਤੇ ਗਲਤੀ ਕਰ ਲਈ ਫਿਰ ਤੁਹਾਨੂੰ ਫੋਨ ਕਰਕੇ।
ਗਲਤੀ ਕਿਉਂ ਕਰ ਲਈ ਆ? ਹੁਣ ਮੇਰੇ ਮੁੰਡੇ ਨੂੰ ਕਵੀ ਕਰੇ, ਠੀਕ ਵਾ ਨਾ? ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ।
ਚੰਗਾ, ਚਲੋ ਠੀਕ ਆ ਫਿਰ ਮੰਮੀ, ਮੈਂ ਫੋਨ ਕੀਤਾ ਮਾੜਾ ਹੀ ਹਨਾ, ਮੁੰਡੇ ਦਾ ਕੀਤਾ ਜ਼ਿਆਦਾ ਚੰਗਾ ਲੱਗਣਾ ਤੁਹਾਨੂੰ। ਚਲੋ ਠੀਕ ਆ ਫਿਰ, ਚੰਗਾ, ਸਤਿ ਸ਼੍ਰੀ ਅਕਾਲ। ਮੈਂ ਤੇ ਸੋਚਿਆ ਵੀ ਮੰਮੀ 'ਚ ਕੋਈ ਫਰਕ ਪੈ ਜਾਊਗਾ ਉੱਥੇ ਜਾ ਕੇ, ਪਰ ਨਾ, ਮੰਮੀ ਦੀ ਸੂਈ ਨਹੀਂ ਟਸ ਤੋਂ ਮਸ ਹੋਈ।
ਮੇਰੀ ਗੱਲ ਸੁਣ।
ਹਾਂਜੀ।
ਉਹ ਮਾਂ ਤੈਨੂੰ ਚਾਰ ਪੰਜ ਦਿਨ ਹੋ ਗਏ ਗਈ ਨੂੰ, ਉਹਨੂੰ ਫੋਨ ਫਾਨ ਕਰਨਾ ਸੀ, ਹੁਣ ਆਇਆ।
ਉਹ ਕੀਤਾ ਭਾਬੀ ਨੇ ਸਵੇਰੇ ਫੋਨ।
ਹੈਂ?
ਤੇ ਫੋਨ ਤੇ ਕਪੱਤ ਹੋ ਗਿਆ ਉਹਨਾਂ ਦਾ ਤੇ। ਮੈਂ ਸੁਣ ਡਿਆ ਸੀ ਗੱਲਾਂ।
ਕੀ ਆਂਦੀ ਗਾੜੀ ਉਹ?
ਅੱਗੇ ਹੋਰ ਹੋਰੇ ਮੇਰੇ ਭੈਣ ਵੀ ਮੰਮੀ।
ਯਾਰ ਇਹ ਬੜੀ ਉਹਦੀ ਮਾੜੀ ਗੱਲ ਵਾ ਹੈ। ਜੇ ਕੋਈ ਧੀ ਪੁੱਤ ਫੋਨ ਕਰੇ ਤਾਂ ਸੁਣਨਾ ਚਾਹੀਦਾ ਵਾ ਨਾ, ਹੈਂ?
ਮੈਂ ਨਾ
ਲਾਗੇ ਸੁਣਨ ਵਾਲਾ ਬੰਦਾ ਕੀ ਕਹੂਗਾ?
ਮੈਂ ਨਾ ਜੇ ਚਾਰ ਦਿਨ ਗਈ ਆ ਨਾ ਮੰਮੀ ਤੇ ਗਈ ਰਹਿਣ ਦੋ, ਨਾ ਬੁਲਾਓ।
ਯਾਰ ਬੜੀ
ਸ਼ਾਂਤੀ ਰਹਿਣ ਤੋਂ ਦੱਸ ਦੇਣਾ, ਰੋਟੀ ਪਾਣੀ ਮਿਲਣ ਡਿਆ ਨਾ ਸਾਨੂੰ ਚੰਗਾ ਭਲਾ, ਚਾਹ ਟਾਈਮ ਨਾਲ ਮਿਲਣ ਡਈ ਆ। ਦੋ ਦਿਨ ਨਿਕਲ ਜਾਣਗੇ, ਚੰਗੀ ਗੱਲ ਵਾ।
ਗੱਲ ਤੇਰੀ ਹਾਵੀ ਸਹੀ ਆ ਹੈ।
ਆਹੋ,
ਇੱਥੇ ਤੇ ਹੁੰਦਿਆਂ ਫੇਰ ਕਪੱਤ ਚਾਲੂ ਹੋ ਜਾਣਾ ਵਾ।
ਉਹ ਤੁਹਾਨੂੰ ਪਤਾ ਹੀ ਆ।
ਤੇ ਪਰ ਇੱਕ ਗੱਲ ਆ ਵੀ ਆਉਣਾ ਤੇ ਆਪਣੇ ਘਰ ਹੀ ਪੈਣਾ ਵਾ, ਅੱਜ ਨਾ ਉਹ ਵੀ ਹੋਰ ਦਸਾਂ ਦਿਨਾਂ ਨੂੰ ਆ ਜਾਊਗੀ।
ਉਹ ਮੈਂ ਨਾ ਜਿਹੜੇ ਦੋ ਦਿਨ ਚੰਗੇ ਲੰਘਦੇ ਆ ਕੱਢ ਲਓ ਹਾਂ, ਫਿਰ ਤੇ ਕਪਾਹ ਚੱਲਣਾ ਹੀ ਚੱਲਣਾ ਵਾ।
ਹੈਂ? ਪਰ ਨਾ ਬੜੀ ਮਾੜੀ ਗੱਲ ਵਾ ਜੀਵਨ ਵਾਸਤੇ ਵੀ ਹੈ, ਜੇ ਉਹਨੇ ਕੁੜੀ ਨੇ ਫੋਨ ਕੀਤਾ ਇਹਨੂੰ ਧਿਆਨ ਨਾਲ ਗੱਲ ਸੁਣਨੀ ਚਾਹੀਦੀ, ਠੀਕ ਨਹੀਂ?
ਗੱਲ ਕਿਤੇ ਸੁਣੀ ਆ, ਉਹ ਤਾਂ ਅੱਗੇ ਪੈ ਗਈ ਮੰਮੀ, ਤੂੰ ਬੜੀ ਖੁਸ਼ ਵਾਂ, ਤੂੰ ਆਊਂ ਆ ਜਾਊਂ ਆ।
ਹੈਂ? ਤੇਰਾ ਭਲਾ ਹੋ ਜਾਏ ਕਿਤੇ।
ਤੇ ਭਾਬੀ ਨੇ ਫਿਰ ਫੋਨ ਕੱਟਤਾ ਵੀ ਚੱਲ ਠੀਕ ਆ ਜੇ ਆਊਗਾ ਮਾਂ ਤੇ।
ਯਾਰ ਯਾਰ ਕੁੜੀ ਕਿੰਨੀ ਚੰਗੀ ਆ ਹੈਂ ਦਲਜੀਤ, ਪਰ ਨਾ ਮਾਂ ਤੇਰੀ ਤੇ ਨੱਕ ਤੇ ਨਹੀਂ ਚੜ੍ਹਦੀ, ਪਤਾ ਨੀ ਕੀ ਗੱਲ ਵਾ।
ਮੈਂ ਨਾ ਮੈਂ ਨਾ ਭਾਬੀ ਚੰਗੀ ਆ
ਉਹੋ ਤੇ ਗੱਲ ਵਾ ਨਾ।
ਜਿਹੜੀ ਸਾਡੇ ਨਾਲ ਨੀ ਕੋਈ ਮੂੰਹ ਮੱਥਾ ਵੱਟਦੀ, ਨਹੀਂ ਤਾਂ ਸਾਨੂੰ ਰੋਟੀ ਕੌਣ ਦੇਵੇ ਫਿਰ।
ਹੂੰ ਹੂੰ ਉਹੋ ਤੇ ਗੱਲ ਆ, ਵੇਲਾ ਟਾਈਮ ਨਾਲ ਸਾਰੇ ਕੰਮ ਹੁੰਦੇ ਜਾਣ ਡੇ ਕਿ ਨਹੀਂ?
ਸਹੀ ਗੱਲ ਵਾ।
ਹੈਂ? ਰੌਲਾ ਵੱਡਾ ਚਾਹ ਪਾਣੀ ਦੇ ਸਾਰਾ ਕੁਝ ਮਿਲਣ ਡਿਆ ਮੰਜਿਆਂ ਤੇ ਬੈਠਿਆਂ ਨੂੰ, ਤੇ ਯਾਰ ਇਹ ਤੋਂ ਵੱਧ ਕੀ ਚੰਗਿਆਈ ਕਿਸੇ ਦੀ ਹੁੰਦੀ ਹੈ?
ਉਹ
ਹੈਂ?
ਉਹੀ ਤੇ ਗੱਲ ਵਾ।
ਜ਼ਬਾਨ ਇਹਦੀ ਬੜੀ ਮਾੜੀ ਆ ਨਾ ਜੀਵਨ ਦੀ ਵੀ।
ਹੁਣ ਮੰਮੀ ਨੂੰ ਨਾ ਥੋੜਾ ਬੋਲਣ ਤੇ ਪਰਹੇਜ਼ ਕਰਨਾ ਚਾਹੀਦਾ ਇਸ ਉਮਰ 'ਚ।
ਉਹ ਯਾਰ ਉਹੋ ਤੇ ਗੱਲ ਵਾ, ਮੈਂ ਥੋੜਾ ਸਮਝਾਉਂਦਾ ਵਾ। ਉਹ ਮੈਂ ਕਹਿੰਦਾ ਵਾ ਗੱਲ ਸੁਣ ਲੈ ਮੇਰੀ, ਜਿਸ ਤਰ੍ਹਾਂ ਮਰਜ਼ੀ ਆ ਨਾ, ਇਹੋ ਜਿਹੀ ਕੁੜੀ ਸਾਨੂੰ ਮੁੜ ਕੇ ਲੱਭਣੀ ਨਹੀਂ, ਠੀਕ ਨਹੀਂ?
ਉਹੀ ਤੇ ਗੱਲ ਵਾ।
ਕਿੰਨੀ ਇੱਜ਼ਤ ਕਰਦੀ ਸਾਡੀ, ਹੈਂ?
ਸਹੀ ਗੱਲ ਵਾ।
ਇਹਨੂੰ ਇੱਜ਼ਤ ਸੰਭਾਲੀ ਨਹੀਂ ਜਾਂਦੀ ਇਹਦੇ ਕੋਲ।
ਸਾਰੇ ਪਿੰਡ 'ਚ ਸਾਡੀ ਇੱਜ਼ਤ ਵਾ ਪੂਰੀ, ਠੀਕ ਵਾ ਨਾ?
ਆਹੋ ਇਹ ਤੇ ਗੱਲ ਹੈਗੀ ਆ, ਹਾਂ।
ਤੇ ਕੋਈ ਗੱਲ ਨਹੀਂ, ਕੀ ਕਰਨਾ ਫਿਰ, ਇੱਕ ਦੋ ਦਿਨ ਵੇਖ ਲੈਨੇ ਆ, ਫਿਰ ਮੈਂ ਜਾ ਕੇ ਲੈ ਆਉਣਾ ਮੰਮੀ ਨੂੰ, ਨਹੀਂ ਆਉਂਦੇ ਤੇ।
ਹੂੰ ਹੂੰ ਓਏ ਆਹੋ ਦੱਸਾਂ ਗੱਲ ਕੀ ਆ, ਉਹਨਾਂ ਨਿਗਾਹ ਛੱਡਣ ਆਉਣਾ, ਠੀਕ ਨਹੀਂ?
ਓਏ ਉਹਨਾਂ ਕਹਿਣਾ ਵੀ ਇਹ ਘਰੋਂ ਕੱਢ ਛੱਡੀ ਜਿਹੜੀ ਆ, ਉਹ ਮੁੜ ਕੇ ਲੈਣ ਹੀ ਨਹੀਂ ਆਉਣ ਡੇ।
ਉਹੋ ਤੇ ਗੱਲ ਵਾ। ਆਹੋ ਤਾਂ ਤੇ ਦਲਜੀਤ ਨੇ ਫੋਨ ਕੀਤਾ ਸੀ ਵੀ ਕਿੰਨੇ ਕਹਿਣਾ ਮਗਰੋਂ ਫੋਨ ਵੀ ਨਹੀਂ ਆਇਆ ਇਹਨੂੰ।
ਆਹੋ ਆਹੋ
ਤੇ ਚਲੋ ਕੋਈ ਗੱਲ ਨਹੀਂ, ਇੱਕ ਦੋ ਦਿਨ ਵੇਖ ਲਾ ਤੇ ਜਾ ਕੇ ਨਾ ਗੱਡੀ ਖੜ ਕੇ ਤੇ ਆਪ ਹੀ ਲੈ ਲੈ ਆਵੀਂ ਉਹਨੂੰ, ਹੈਂ?
ਆਹੋ, ਮੈਂ ਨਾ ਜਿੰਮ ਚੱਲਾਂ ਮਾੜਾ ਜਿਹਾ।
ਆਹੋ ਜਾ ਜਾ, ਹੋਇਆ ਹੋਇਆ ਮੇਰਾ ਪੁੱਤ, ਖਿਆ ਖਿਆਲ ਨਾਲ ਜਾਈ, ਹੈਂ?
ਆਹੋ, ਤੁਸੀਂ ਵੇਖ ਲਓ ਕੰਮ ਕਾਰ।
ਆਹੋ।
ਕੋਈ ਨਹੀਂ ਕੋਈ ਨਹੀਂ, ਚੰਗਾ।
ਯਾਰ ਇੱਕ ਗੱਲ ਹੈਗੀ ਆ, ਕਲੇਸ਼ ਵੀ ਘਰੋਂ ਮੁੱਕਾ ਉਦੋਂ ਦਾ, ਕੋਈ ਗੱਲਬਾਤ ਨਹੀਂ, ਰੋਟੀ ਪਾਣੀ ਚੰਗਾ ਸੌਖਾ ਖਾਣ ਡੇ ਆ।
ਵੇਖਾਂ ਮਹਾਰਾਣੀ ਨਾ ਹੋਵੇ ਤੇ ਕਿੱਦਾਂ ਵੰਨ ਸਵੰਨੀਆਂ ਚੀਜ਼ਾਂ ਮੰਗਾਉਂਦੀ ਆ। ਹੈਂ, ਇਹਨੂੰ ਤੇ ਪੈਸਿਆਂ ਦੀ ਪਾਈ ਆ ਲੁੱਟ, ਮੇਰੇ ਭਰਾ ਦੇ ਪੱਲੇ ਤੇ ਕੁਛ ਰਹਿਣ ਨੀ ਦਿੰਦੀ ਏ। ਵੰਨ ਸਵੰਨੀਆਂ ਚੀਜ਼ਾਂ ਆਰਡਰ ਕਰਦੀ ਰਹਿੰਦੀ ਘਰੇ ਬੈਠੀ। ਇਹਨੂੰ ਕਿਹੜਾ ਕੋਈ ਵੇਖਦਾ ਵਾ? ਅੱਗੇ ਮਾਂ ਦਾ ਡਰ ਹੁੰਦਾ ਸੀ, ਹੁਣ ਕਾਹਦਾ ਡਰ ਵਾ ਇਹਨੂੰ? ਹੈਂ, ਹੁਣ ਤੇ ਆਪ ਹੁਦਰੀ ਹੋਈ ਆ, ਸਭ ਕਾਹੇ ਦੀ ਮਾਲਕ ਬਣੀ ਆ। ਕੋਈ ਗੱਲ ਨਹੀਂ, ਇੱਥੇ ਹੀ ਆ ਦੋ ਦਿਨ, ਮੈਂ ਤੈਨੂੰ ਤੇ ਮੱਤ ਦੇ ਕੇ ਜਾਊਂਗੀ ਚੰਗੀ ਭਲੀ। ਵੇਖਾਂ ਭਲਾ ਜੀ ਕਰਨ ਡਿਆ ਵਾ ਵੀ ਦੁੱਧ ਚ ਲੈਚੀਆਂ ਪਾ ਕੇ ਪੀਵਾਂ। ਹੈਂ, ਸੜੀ ਚਾਹ ਬਣਾਉਂਦੀ ਆ ਅੰਤਰੀ, ਕਿਤੇ ਪੀਣ ਨੂੰ ਜੀ ਨਹੀਂ ਕਰਦਾ। ਵੇਖਾਂ ਲੈਚੀਆਂ, ਘਰ ਸਭ ਕੁ ਹੈਗਾ ਵਾ, ਜਦੋਂ ਮੇਰੀ ਚਾਹ ਬਣਾਉਂਦੀ ਆ ਨਾ, ਵਿੱਚ ਕਿਤੇ ਲੈਚੀ ਨਹੀਂ ਪਾਉਂਦੀ। ਠਹਿਰ ਤਾਂ ਜਰਾ ਕੁ।
ਵੇਖਾਂ ਮੈਨੂੰ ਲੱਗਣ ਡਿਆ ਵਾ ਚਾਹ ਬਣਾਉਂਦੀ ਹੋਣੀ ਲਾਚੀਆਂ ਪਾ ਕੇ। ਵੇਖ ਸਹੀ ਕਿੱਦਾਂ ਕੁੱਟਣ ਡਈ ਲਾਚੀਆਂ। ਇਹਨੂੰ ਇੰਨਾ ਨਹੀਂ ਦਿਖਦਾ ਵੀ ਅੱਗੇ ਵੀ ਤੇ ਲਾਚੀਆਂ ਪਾ ਕੇ ਚਾਹ ਬਣਾ ਕੇ ਦਿੰਨੀ ਆ, ਕਿੰਨੀਆਂ ਮਹਿੰਗੀਆਂ ਵਾ। ਆਪਣੀ ਮਰਜ਼ੀ ਨਾਲ ਪਾਊ ਨਾ ਦੋ ਚਾਰ ਤੇ ਫੇਰ ਪੀਊਗੀ। ਉੱਥੇ ਤਾਂ ਲਾਚੀਆਂ ਵਾਲਾ ਹੀ ਦੁੱਧ ਪੀਂਦੀ ਆਈ ਆ। ਵੇਖਾਂ ਤੇ ਸਹੀ, ਇਹ ਨਾ ਹੋਵੇ ਜਿੰਨਾ ਦੁੱਧ ਹੈਗਾ ਚਾਹ ਵਿੱਚ ਸੁੱਟ ਲੇ, ਮੈਂ ਮੁੜ ਕੇ ਵੇਂਦੀ ਰਵਾਂ। ਆਪਣੇ ਹਿਸਾਬ ਨਾਲ ਰੱਖਿਆ ਹੁੰਦਾ ਵਾ, ਦਹੀਂ ਵੀ ਬਣਾਉਣਾ ਵਾ, ਮੁੜ ਕੇ ਰਾਤ ਨੂੰ ਘੁੱਟ ਘੁੱਟ ਪੀਣ ਨੂੰ ਵੀ ਦੇਣਾ ਵਾ। ਜੇ ਕਿਹਾ ਤਾਂ ਮੁੜ ਕੇ ਸਿਰ ਦੇ ਵਾਲਾਂ ਨੂੰ ਪੈਣਾ ਵਾ। ਇਹਨੂੰ ਨਾ ਨਿਕਲ ਹੀ ਲੈਣ ਦੇ ਰਸੋਈ ਚੋਂ ਬਾਹਰ, ਫੇਰ ਹੀ ਵੇਹਨੀ ਆ ਜਾ ਕੇ ਵੀ ਕੀ ਕਰਕੇ ਹਟੀ ਆ ਇਹ।
ਚੱਲ ਨਾ ਦੁੱਧ ਚ ਵਾਹਵਾ ਲੈਚੀਆਂ ਕੁੱਟ ਕੇ ਨਾ ਫੇਰ ਪੀਣੀ ਆ। ਅੰਤਰੀ ਮੇਰੇ ਤੇ ਸਿਰ ਪੀੜ ਨਹੀਂ ਹਟਦੀ ਸਾਰਾ ਦਿਨ ਵੇਖ ਵੇਖ ਕੇ ਵੀ ਕਰਦੀ ਕੀ ਰਹਿੰਦੀ ਆ ਇਹ। ਕਿੱਦਾਂ ਕੰਮ ਖਰਾਬ ਕੀਤਾ ਇਹਨੇ, ਕਿੱਦਾਂ ਵੰਨ ਸਵੰਨੀਆਂ ਚੀਜ਼ਾਂ ਲਈ ਆਉਂਦੀ, ਕੁਛ ਪੇਕੇ ਢੋਈ ਜਾਂਦੀ ਹੋਣੀ ਆ। ਹੈ ਉਹ ਵੀ ਤੇ ਹੈਗੇ ਭੁੱਖ ਨੰਗ ਜੇ, ਲਈ ਜਾਂਦੀ ਹੋਣੀ ਝੋਲੇ ਭਰ ਭਰ ਕੇ ਉੱਥੇ। ਮੇਰੇ ਭਰਾ ਨੂੰ ਕਿਹੜਾ ਪਤਾ ਲੱਗਣ ਡਿਆ ਵਾ, ਉਹ ਤਾਂ ਵਿਚਾਰਾ ਧਿਆਨ ਨਹੀਂ ਦਿੰਦਾ ਵੀ ਕੀ ਕਰਦੀ ਫਿਰਦੀ ਆ ਇਹ। ਹੁਣ ਲੱਗੂਗਾ ਪਤਾ, ਵੇਖੀ ਹਾਂ ਜਦੋਂ ਚਾਰ ਦਿਨ ਰਾਖੀ ਰੱਖੀ ਮੈਂ, ਜਾਵੇ ਹਾਂ ਕਿੱਦਾਂ ਜਾਂਦੀ ਆ ਭਲਾ। ਹੈ ਹੁਣ ਤੇ ਉਹ ਵੀ ਵੇਂਦੇ ਹੋਣੇ ਆ ਵੀ ਜੇ ਗਈ ਤੇਰੀ ਨਨਾਣ ਕਿ ਨਹੀਂ ਗਈ। ਫੋਨ ਕਰ ਕਰ ਸੂਹਾਂ ਲੈਣ ਡਏ ਆ, ਮੈਨੂੰ ਕਿਹੜਾ ਪਤਾ ਨਹੀਂ ਲੱਗਦਾ, ਮੈਂ ਤਾਂ ਸੁਣਦੀ ਰਹਿੰਦੀ ਆ ਫੋਨ। ਜਿੱਦਣ ਕਿਤੇ ਮੇਰੇ ਹੱਥ ਆ ਗਏ ਤੇ ਪਾਲਿਸ਼ ਵੀ ਚੰਗੀ ਕਰਕੇ ਘੱਲੂ ਉਹਨਾਂ ਦੀ। ਮੈਂ ਤੇ ਕਹਿਣ ਡਈ ਆ ਮੇਰੇ ਹੁੰਦਿਆਂ ਆਉਣ ਤੇ ਮੈਂ ਬੇਇੱਜ਼ਤੀ ਕਰਾਂ ਉਹਨਾਂ ਦੀ ਚੰਗੀ ਭਲੀ। ਚੱਲ ਮਨਾ ਦੁੱਧ ਨੂੰ ਤੇ ਬੜਾ ਆ ਹੀ ਚੱਲਿਆ ਵਾ, ਦੁੱਧ ਤੇ ਪੀਵਾਂ, ਵੇਰ ਦੀ ਫੇਰ ਵੇਖੀ ਜਾਊਗੀ। ਇਹ ਕਰੇ ਹਾਂ ਜੋ ਕਰਦੀ ਆ ਭਲਾ। ਵੇਖਾਂ ਬੈਠੀ ਮਹਾਰਾਣੀ ਹੈ, ਹੁਣ ਦੁੱਧ ਵਾਲੇ ਵੇਖ ਕੇ ਵੇਖੀ ਢਿੱਡ ਚ ਕਿੱਦਾਂ ਸੱਪ ਲੇਟਦੇ ਆ। ਚੱਲ ਕੋਈ ਨਹੀਂ, ਇਹਦੇ ਲਾਗੇ ਬਹਿ ਕੇ ਪੀਣਾ, ਵੇਹਨੀ ਆ ਨਾ ਕੀ ਆਂਦੀ ਆ ਮੈਨੂੰ।
ਭੈਣ ਜੀ ਚਾਹ ਬਣਾਈ ਸੀ?
ਨਹੀਂ ਨਹੀਂ, ਚਾਹ ਕਾਹਨੂੰ ਮੈਂ ਬਣਾਉਣੀ ਆ, ਮੈਂ ਤੇ ਦੁੱਧ ਚ ਇਲਾਚੀ ਪਾਈ ਆ।
ਦੁੱਧ ਚ ਲਾਚੀ ਪਾਈ ਆ ਤੇ ਦੱਸ ਦੋ ਕੱਪ ਲੈ ਆਉਂਦੇ, ਮੈਂ ਵੀ ਪੀ ਲੈਂਦੀ। ਮੇਰੀਆਂ ਕਿਹੜੀਆਂ ਦਾੜਾਂ ਦੁਖਦੀਆਂ ਵੀ ਮੈਨੂੰ ਲੰਘਦਾ ਨਹੀਂ ਆ।
ਤੇ ਕਦੀ ਆਪਣੇ ਹੱਥੀਂ ਗਰਮ ਕਰਕੇ ਦਿੱਤਾ ਈ ਉਹ? ਅੱਜ ਜੇ ਮੈਂ ਆਪ ਇਲਾਚੀ ਵਿੱਚ ਪਾ ਲਈ ਆ ਤੇ ਅੱਜ ਤੈਨੂੰ ਤਕਲੀਫ ਹੋਣ ਡੈ ਪਈ ਆ, ਮੇਰਾ ਵੀ ਵਿੱਚ ਪਾ ਲੈਂਦੇ।
ਨਹੀਂ, ਰੋਟੀ ਤੋਂ ਬਾਅਦ ਰਾਤ ਨੂੰ ਤਾਂ ਸਾਰਿਆਂ ਨੂੰ ਮੈਂ ਗਲਾਸਾਂ 'ਚ ਪਾ ਪਾ ਕੇ ਦਿੰਦੀ ਆ। ਜੇ ਨਹੀਂ ਮਿਲਦਾ ਤਾਂ ਤਾਂ ਗੱਲ ਕਰੋ। ਹੁਣ ਦਿਨੇ ਤਾਂ ਨਹੀਂ ਵਾਰਾ ਖਾਂਦਾ ਫਿਰ।
ਕਿਉਂ ਨਹੀਂ ਖਾਂਦਾ ਵਾਰਾ? ਹੈ ਮੱਝਾਂ ਕਿਹੜੇ ਕੰਮ ਨੂੰ ਰੱਖੀਆਂ ਵਾ?
ਮੱਝਾਂ ਦੇ ਰੱਖੀਆਂ ਵਾ, ਉਹਨਾਂ ਨੂੰ ਵੰਡ ਵੜੇਵਾ ਵੀ ਪਾਉਣਾ ਪੈਂਦਾ ਵਾ। ਉਹ ਏਦਾਂ ਨਹੀਂ ਸੁੱਕੇ ਦੇ ਦਿੰਦੀਆਂ ਦੁੱਧ ਵੀ ਸੁੱਕੇ ਦੇ ਦਿੰਦੀਆਂ ਵਾ।
ਵੀਰ ਮੇਰਾ ਸਾਰਾ ਦਿਨ ਪੱਠੇ ਪਾਉਂਦਾ ਵਾ, ਤੇਰਾ ਜ਼ੋਰ ਨਹੀਂ ਲੱਗਦਾ?
ਆਹੋ ਵੀਰ ਡੰਗਰ ਜੂਆ ਕਿ ਸਾਰਾ ਦਿਨ ਨਾ ਡੰਗਰਾਂ 'ਚ ਕੰਮ ਕਰਦਾ ਰਹੇ। ਤੁਸੀਂ ਆਰਾਮ ਨਾਲ ਤਿੰਨ ਤਿੰਨ ਟਾਈਮ ਦੁੱਧ ਪੀਓ।
ਲੈ ਅੱਜ ਹੀ ਇਕੱਠਾ ਕੀਤਾ ਜਿੱਦਣ ਦੀ ਆਈ ਆ ਤੇ ਅੱਜ ਹੀ ਸੱਪ ਲੇਟਣ ਡੈ ਪਏ ਆ। ਨਾ ਜਰਿਆ ਨਹੀਂ ਜਾਂਦਾ ਜੇ ਮੈਂ ਕੁਛ ਖਾ ਲੈਂਦੀ ਆ ਤੇ ਮੈਂ ਵੀ ਇਹ ਕਰ ਦਿੱਤੀ ਆ, ਠੀਕ ਵਾ ਨਾ? ਮੇਰਾ ਹੱਕ ਬਣਦਾ ਵਾ।
ਆਹੋ ਹੱਕ ਜੇ ਬਣਦੇ ਹੀ ਰਹਿਣੇ ਆ।
ਗਾੜੀ ਪੋਤਿਆਂ ਵਾਲੇ ਹੋ ਗਏ ਜੇ, ਅਜੇ ਹੱਕ ਬਾਕੀ ਆ।
ਇਹ ਕਹਿਣ ਦਾ ਕੀ ਮਤਲਬ ਹੋਇਆ ਭਲਾ? ਹੈ, ਘਰ ਦੀਆਂ ਧੀਆਂ ਦਾ ਹੱਕ ਸਦਾ ਹੀ ਹੁੰਦਾ ਵਾ, ਠੀਕ ਆ ਨਾ, ਭਾਵੇਂ ਬੁੱਢੇ ਵੀ ਹੋ ਜਾਈਏ।
ਹੱਕ ਤੇ ਹੁੰਦਾ ਵਾ, ਥੋੜੀ ਜਿਹੀ ਜ਼ਬਾਨ ਵੀ ਅੰਦਰ ਰੱਖਣੀ ਪੈਂਦੀ ਆ।
ਮੈਂ ਨਾ ਤੇਰੀਆਂ ਗੱਲਾਂ ਸੁਣੀ ਜਾਣ ਡਈ ਭਾਬੀ, ਆਖੇ ਲੱਗ ਜਾ। ਜਿੱਦਣ ਮੈਂ ਵੀਰ ਨੂੰ ਕੋਈ ਗੱਲ ਦੱਸਤੀ ਨਾ ਤੇ ਫੇਰ ਵੇਖੀ ਤੈਨੂੰ ਭੱਜ ਨੂੰ ਰਾਹ ਲੱਭਣਾ।
ਉਹ ਜਿਹੜਾ ਵੀਰ ਨੂੰ ਦੱਸਣਾ ਨਾ ਕੱਲ ਨੂੰ, ਉਹ ਹੁਣੇ ਦੱਸ, ਕੋਈ ਗੱਲ ਨੀ। ਮੈਨੂੰ ਵੀਰ ਦਾ ਵੀ ਇੰਨਾ ਡਰ ਨਹੀਂ ਪਿਆ, ਜਿਹੜੀ ਸੱਚੀ ਗੱਲ ਵਾ ਨਾ ਮੈਂ ਕਰਨੀ ਕਰਨੀ ਆ।
ਮੈਨੂੰ ਪਹਿਲਾਂ ਹੀ ਪਤਾ ਸੀ ਵੀ ਕੱਪ ਦੁੱਧ ਦਾ ਗਰਮ ਕਰਨਾ ਵਾ ਤੇ ਨਾਲ ਹੀ ਕਲੇਸ਼ ਪੈ ਜਾਣਾ ਵਾ। ਉਹੋ ਹੀ ਕੰਮ ਹੋ ਗਿਆ। ਇੱਥੋਂ ਦੀ ਚੰਗਾ ਮੰਦਰ ਵੜ ਕੇ ਚੋਰੀ ਪੀ ਲੈਂਦੀ ਤੇਰੇ ਤੋਂ। ਹੈ,
ਤੇ ਜੇ ਕਲੇਸ਼ ਦਾ ਇੰਨਾ ਡਰ ਹੀ ਤੇ ਫਿਰ ਗਰਮ ਕੀਤਾ ਹੀ ਕਿਉਂ ਨਾ ਕਰਦੀ?
ਮੈਂ ਪਹਿਲਾਂ ਵੀ ਕਿਹਾ ਨਾ ਮੇਰਾ ਹੱਕ ਵਹਿ ਘਰ ਤੇ ਪੂਰਾ, ਮੈਂ ਜੋ ਚਾਹਾਂ ਮੈਂ ਕਰ ਸਕਨੀ ਆ, ਇੱਥੋਂ ਤੱਕ ਕਿ ਮੈਂ ਜ਼ਮੀਨ 'ਚੋਂ ਹਿੱਸਾ ਵੀ ਖੜ ਸਕਨੀ ਆ।
ਆਹੋ, ਹਿੱਸਾ ਖੜਨਾ ਬਾਕੀ ਸੀ, ਹੁਣ ਹਿੱਸਾ ਲੈ ਜਾ। ਹਾਂ, ਜਿਹੜੇ ਡਰਾਵੇ ਆ ਨਾ ਮੈਨੂੰ ਨਾ ਦੇ, ਕੋਈ ਗੱਲ ਨੀ, ਜੇ ਖੜਨਾ ਨਾ ਤੇ ਲੈ ਜਾ। ਇੱਕੋ ਵਾਰ ਤੇਰਾ ਮੂੰਹ ਕਾਲਾ ਹੋ ਜੂ ਨਾ, ਮੁੜ ਕੇ ਆਸ ਨਾ ਹੋ ਪੇਕਿਆਂ ਦੀ ਵੀ ਕਿਸੇ ਨੇ ਆਉਣਾ ਵਾ।
ਇਸੇ ਤੇਰੀ ਗੱਲ ਨੇ ਨਾ ਵੇਖੀ ਕਲਾ ਪਵਾ ਕੇ ਤੇ ਹਿੱਸਾ ਵੀ ਖੜਾਉਣਾ ਹੀ ਆ, ਤੇ ਹਿੱਸਾ ਮੈਂ ਖੜ ਕੇ ਰਹਿਣਾ ਹੀ ਮੁੜ ਕੇ।
ਕੋਈ ਗੱਲ ਨੀ, ਲੈ ਜਾ ਲੈ ਜਾ, ਉਹ ਤੇ ਮੈਨੂੰ ਪਤਾ ਵਾ, ਉੱਥੇ ਨਹੁੰ ਨਾਲ ਨੀ ਬਣਦੀ, ਇੱਥੇ ਮੇਰੇ ਨਾਲ ਨੀ ਬਣਦੀ।
ਨਾ ਤੈਨੂੰ ਕਿਹਨੇ ਕਿਹਾ ਮੇਰੀ ਨੂੰਹ ਨਾਲ ਨੀ ਬਣਦੀ?
ਮੈਨੂੰ ਸਾਰਾ ਕੁਝ ਪਤਾ ਵਾ, ਤੂੰ ਭਾਵੇਂ ਦੱਸ ਭਾਵੇਂ ਨਾ ਦੱਸ, ਸੌ ਪਰਦੇ ਰੱਖਾਂ ਮੈਂ ਅੰਨੀ ਤੇ ਨੀ ਗੀ।
ਅੱਜ ਮੇਰੀ ਨੂੰਹ ਫੋਨ ਕਰਨ ਡਈ ਸੀ ਤੇ ਤਰਲੇ ਲੈਣ ਡਈ ਸੀ, ਮੰਮੀ ਆ ਜਾ ਘਰ ਨੂੰ, ਜੀ ਨੀ ਗਾ ਲੱਗਦਾ।
ਹੂੰ, ਬਹੁਤ।
ਹੈਂ, ਗੱਲਾਂ ਮਾਰਦੀ ਫਿਰਦੀ ਆ।
ਮੇਰੇ ਹੁੰਦਿਆਂ ਤਾਂ ਕਦੀ ਫੋਨ ਆਇਆ ਨੀ, ਨਾ ਨਹੁੰ ਦਾ ਤੇ ਨਾ ਪੁੱਤ ਦਾ, ਵੀ ਮੰਮੀ ਆ ਜਾ। ਉਹਨਾਂ ਨੇ ਤਾਂ ਸ਼ੁਕਰ ਕੀਤਾ ਹੋਣਾ ਵਾ, ਹੱਥ ਜੋੜ ਕੇ ਤੈਨੂੰ ਕੱਢਿਆ ਹੋਣਾ ਵਾ ਵੀ ਜਾ ਚਾਰ ਦਿਨ ਤੇ ਸੌਖੇ ਕੱਟਾਂਗੇ।
ਜਿੰਨੀਆਂ ਮਰਜ਼ੀ ਗੱਲਾਂ ਕਰ ਲੈ, ਮੈਂ ਤਾਂ ਨਹੀਂ ਜਾਣਾ, ਇੱਥੇ ਰਹਿਣਾ। ਵੇਖੀ ਸਹੀ ਫਨ ਖਿਲਾਰ ਕੇ ਤੇਰੇ ਲਾਗੇ।
ਨਾ ਜਾ ਨਾ ਜਾ, ਬਹਿ ਜਾ ਇੱਥੇ ਡੇਰਾ ਲਾ ਕੇ, ਕੋਈ ਗੱਲ ਨੀ, ਉੱਤੇ ਕਮਰਾ ਬਣਾ ਲੈਂਦੇ ਆ, ਭੂਆ ਬਣ ਜਾ ਪਿੰਡ ਦੀ।
ਕਮਰਾ ਬਣਾਉਣ ਦੀ ਕੀ ਲੋੜ ਆ, ਇਹਦੇ ਵਿੱਚ ਅੱਧ ਲੈ ਸਕਨੀ ਆ।
ਆਹੋ, ਇਹ ਚ ਲੈ ਸਕਦੀ ਆ ਨਾ, ਤੇਰਾ ਜ਼ੋਰ ਜੋ ਲੱਗਾ ਵਾ।
ਜ਼ੋਰ ਲਾ ਕੇ ਦੱਸੂਗੀ ਹੁਣ ਮੈਂ, ਠੀਕ ਆ ਨਾ? ਜਦੋਂ ਇੱਕ ਇੱਕ ਚੀਜ਼ ਵੰਡਾ ਕੇ ਖੜੀ ਨਾ ਮੈਂ ਇੱਥੋਂ, ਫੇਰ ਪਤਾ ਲੱਗਣਾ ਨਨਾਣ ਕੀ ਚੀਜ਼ ਹੁੰਦੀ ਆ।
ਆਹੋ, ਮਿਸਤਰੀਆਂ ਦੀਆਂ ਰੋਟੀਆਂ ਚ ਪਕਾਉਂਦੀ ਰਹੀ ਆ ਤੂੰ ਆਣ ਕੇ, ਜਿਹੜਾ ਹਿੱਸਾ ਵੰਡਾ ਕੇ ਖੜਨਾ ਵਾ। ਤੇ ਜੇ ਤੇਰੇ ਮਨ ਵਿੱਚ ਇਹ ਸ਼ੱਕ ਵਾ ਨਾ, ਤੂੰ ਲੈ ਜਾ, ਭੁੱਖੇ ਨੀ ਮਰ ਚੱਲੇ, ਜਿੰਨੇ ਪੈਦਾ ਕੀਤਾ ਨਾ ਸਭ ਕੁਝ ਦੇ ਦੇਣਾ ਵਾ। ਇਹ ਤੇਰੇ ਮਨ 'ਚ ਕੋਈ ਸ਼ੱਕ ਨਾ ਹੋਵੇ।
ਮੈਂ ਤਾਂ ਨਾ ਆਪਣੇ ਭਰਾ ਦੇ ਮੂੰਹ ਨੂੰ ਚੁੱਪ ਕੀਤੀ ਆ, ਠੀਕ ਆ ਨਾ? ਨਹੀਂ ਤੇ ਤੇਰੇ ਵਰਗੀ ਵੱਲ ਵੇਖ ਕੇ ਤੇ ਮੈਂ ਕਦੋਂ ਦਾ ਹਿੱਸਾ ਲੈ ਜਾਣਾ ਸੀ ਇੱਥੋਂ।
ਤੇ ਤੂੰ ਭਰਾ ਦੇ ਮੂੰਹ ਵੱਲ ਵੀ ਕਿਉਂ ਵੇਖਣ ਡਈ ਆ? ਅਸੀਂ ਵੀ ਤਾਂ ਭਰਾ ਦੇ ਨਾਲ ਹੀ ਆ ਨਾ, ਤੂੰ ਲੈ ਜਾ ਹਿੱਸਾ।
ਭਰਾ ਮੇਰਾ ਚੰਗਾ ਵਿਚਾਰਾ।
ਮੈਂ ਤਾਂ ਤੈਨੂੰ ਦੱਸਣ ਡਈ ਆ ਵੀ ਹਿੱਸਾ ਲੈ ਜਾਣਾ ਇੱਕ ਵਾਰੀ ਤੇ ਸਾਡਾ ਵੀ ਧਿਆਨ ਨਾ ਹੋਊ ਵੀ ਅਸੀਂ ਨਨਾਣ ਕੋ ਜਾਣਾ ਵਾ, ਤੇ ਤੇਰਾ ਵੀ ਧਿਆਨ ਨਾ ਹੋਊ ਵੀ ਮੈਂ ਪੇਕੇ ਜਾਣਾ ਵਾ, ਪੇਕਿਆਂ ਦਾ ਕੋਈ ਨਾ ਲੋਹੜੀ ਦੀਵਾਲੀ ਆਉਣੀ ਆ ਮੇਰੀ।
ਕੋਈ ਗੱਲ ਨੀ, ਜਦੋਂ ਜ਼ਮੀਨ ਆ ਗਈ ਨਾ ਸਭ ਕੁਝ ਨਾਲ ਹੀ ਆ ਜਾਣਾ ਵਾ।
ਹੁਣ ਤੇ ਸੁਣਾ ਦਿੰਨੀ ਆ ਨਾ ਵੀਰ, ਇੱਕ ਅੱਧੀ ਚੀਜ਼ ਨਾ ਲੈ ਕੇ ਆਇਓ, ਫਰੂਟ ਵਾਹਵਾ ਲੈ ਕੇ ਆਇਓ, ਫਿਰ ਡੀਕੀ ਫਿਰ ਨਹੁੰ ਨੇ ਵੀ ਮਿਹਣੇ ਦਿਆ ਕਰਨੇ ਆ ਵੀ ਇਹੋ ਕਰਤੂਤ ਦੀ ਮਾਲਕ ਸੀ, ਭਰਾ ਭਰਜਾਈ ਆਉਣੋਂ ਹਟ ਗਏ ਆ।
ਵੇਖਿਆ ਕਿੰਨੀਆਂ ਪੀੜਾਂ ਵਾ, ਹੁਣ ਪਤਾ ਲੱਗਦਾ ਨਾ ਜਦੋਂ ਮੂੰਹ ਖੋਲਿਆ ਵਾ। ਤੇ ਮੈਨੂੰ ਕੀ ਪਤਾ ਸੀ ਤੈਨੂੰ ਮੇਰਾ ਫਰੂਟ ਵੀ ਡੰਗ ਮਾਰਦਾ ਵਾ। ਹੈਂ, ਜੇ ਮੇਰਾ ਵੀਰ ਲੈ ਹੀ ਜਾਂਦਾ ਤੇ।
ਮੈਨੂੰ ਡੰਗ ਨਹੀਂ ਮਾਰਦਾ, ਤੇਰੀ ਜ਼ਬਾਨ ਹੀ ਸਾਰੇ ਕੰਮ ਕਰਾਉਂਦੀ ਆ। ਜੇ ਚਾਰ ਦਿਨ ਆਈ ਹੈ ਨਾ ਪੇਕੇ ਤੇ ਰਾਮ ਤਲਬੀ ਨਾਲ ਰਹੀਦਾ ਹੁੰਦਾ ਵਾ, ਜੋ ਕੁਝ ਬਣਿਆ ਹੋਵੇ ਆਰਾਮ ਨਾਲ ਖਾ ਲਈਦਾ ਹੁੰਦਾ ਵਾ। ਪਿੱਛੇ ਕਿਹੜਾ ਪਨੀਰ ਹੀ ਖਾਂਦੀ ਆਈ ਆ?
ਨਾ ਪਨੀਰ ਹੀ ਖਾਂਦੀ ਆਈ ਆ, ਭੁੱਖੇ ਰੰਗੇ ਨੀ ਗੇ ਮੇਰੇ ਸਹੁਰੇ, ਠੀਕ ਆ ਨਾ? ਦਸ ਮੱਝਾਂ ਬੱਧੀਆਂ ਮੇਰੇ ਸਹੁਰੇ ਨੇ।
ਉਹ ਮੈਨੂੰ ਪਤਾ ਵਾ, ਪਤਾ ਵਾ, ਜਾਣਦੀ ਆ ਮੈਂ ਸਭ ਕੁਛ। ਤੇ ਫਿਰ ਪਨੀਰ ਉੱਥੇ ਹੀ ਖਾਂਦੀ, ਫਿਰ ਇੱਧਰ ਨੂੰ ਕਿ ਦੌੜੀ ਆਈ ਆ?
ਕਿਉਂ ਨਹੀਂ ਆਉਣਾ? ਇੱਥੇ ਮੇਰਾ ਬਰਾਬਰ ਹਿੱਸਾ ਵਾ। ਕੋਈ ਗੱਲ ਨਹੀਂ, ਹੁਣ ਤੇਰੀ ਮੈਂ ਗੁੱਤ ਪਟਾ ਕੇ ਜਾਣਾ, ਏਦਾਂ ਮੈਂ ਵੀ ਨਹੀਂ ਜਾਂਦੀ।
ਕੋਈ ਗੱਲ ਨੀ, ਜਿਹੜਾ ਤੂੰ ਜ਼ੋਰ ਲਾਉਣਾ ਲਾ ਲਾ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਮੜੀਆਂ ਵਿੱਚ ਲੱਤਾਂ ਵਾ ਤੇ ਹਿੱਸੇ ਭਾਲਦੀ ਫਿਰਦੀ ਆ। ਕਰਤੂਤ ਨੀ ਸੁਣੀ ਤੇਰੀ ਗੁੱਤ ਨਾ ਪਟਾ ਕੇ ਹੀ ਛੱਡੂੰਗੀ। ਇਹ ਕੰਮ ਰਹਿੰਦਾ ਸੀ, ਇਹ ਵੀ ਕੰਮ ਕ- ਕਰ ਲਾ। ਕੋਈ ਗੱਲ ਨੀ, ਤੂੰ ਤੇ ਮੇਰੀ ਗੁੱਤ ਇੱਥੋਂ ਪਟਾਵੇਂਗੀ ਨਾ, ਮੈਂ ਤੇਰੀ ਨਹੁੰ ਕੋ ਪਟਾਉਂਗੀ। ਉਹਨੂੰ ਵੀ ਸਾਰੀਆਂ ਤੇਰੀਆਂ ਕਰਤੂਤਾਂ ਫੋਨ ਕਰਕੇ ਦੱਸੂੰਗੀ ਵੀ ਇੱਥੇ ਆਹ ਕੁਝ ਕਰਦੀ ਆ। ਵੇਖੀ ਉਹਨੇ ਵੀ ਦੱਸਣਾ ਵਾ ਵੀ ਇੱਥੋਂ ਵੀ ਏਦਾਂ ਹੀ ਗਈ ਆ, ਤਾਂ ਹੀ ਮੈਂ ਫੋਨ ਨੀ ਕੀਤਾ। ਕਲੈਣੀਏ, ਤੈਨੂੰ ਤੇ ਨਾ ਘਰ ਵਾਲਾ ਵੀ ਨੀ ਮੂੰਹ ਲਾਉਂਦਾ ਵੀ ਚੱਲ ਗਈ ਆ ਚਾਰ ਦਿਨ ਤਾਂ ਗਈ ਰਵੇ। ਉਹਨੇ ਵੀ ਫੋਨ ਨੀ ਕੀਤਾ। ਨਹੀਂ ਤੇ ਬੰਦਾ ਫੋਨ ਕਰਦਾ ਵਾ ਵੀ ਨਹੁੰ ਧੀ ਆ, ਰੋਟੀ ਪਾਣੀ ਖਾਣਾ ਹੁੰਦਾ ਵਾ। ਉਹਨਾਂ ਸ਼ੁਕਰ ਕੀਤਾ ਹੋਣਾ ਵਾ ਵੀ ਕਲੇਸ਼ ਘਰੋਂ ਮੁੱਕਾ ਵਾ, ਨਿਕਲੀ ਆ ਇੱਥੋਂ।